ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਦੁਬਿਧਾ ਨਿਵਾਰ ਆਬਰਨ ਹੋਏ ਬਰਨ ਬਿਖੈ, ਪਾਂਚ ਪਰਪੰਚ ਨਾ ਦਰਸ ਆਦਰਸ ਹੈ। ਦੁਬਿਧਾ ਨਿਵਾਰ ਆਬਰਨ ਹੋਏ ਬਰਨ ਬਿਖੈ, ਪਾਂਚ ਪਰਪੰਚ ਨਾ ਦਰਸ ਆਦਰਸ ਹੈ। ਪਰਮ ਪਾਰਸ ਗੁਰ ਪਰਸ ਪਾਰਸ ਭਏ, ਕਨਿਕ ਅਨਿਕ ਧਾਤ ਆਪਾ ਅਪਰਸ ਹੈ। ਨਵ ਦਵਾਰ ਪਾਰ ਬ੍ਰਹਮਾਸਣ ਸਿੰਘਾਸਣ ਮੈਂ, ਨਿਝਰ ਝਰਨ ਰੁਚਤ ਨ ਅੰਨ ਰਸ ਹੈ। ਗੁਰ ਸਿੱਖ ਸੰਧ ਮਿਲੇ ਬੀਸ ਇੱਕ ਈਸ ਈਸ, ਅਨਹਦ ਗਦ ਗਦ ਅਭਰ ਭਰਸ ਹੈ। ਗੁਰ ਸਿੱਖ ਸੰਧ ਮਿਲੇ ਬੀਸ ਇੱਕ ਈਸ ਈਸ, ਅਨਹਦ ਗਦ ਗਦ ਅਭਰ ਭਰਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਬੱਤੀ ਨੰਬਰ ਕਬਿੱਤ ਦੇ ਵਿੱਚ ਗੁਰੂ ਦੀ ਸ਼ਰਨ ਵਿੱਚ ਆ ਕੇ ਸਿੱਖ ਦੇ ਅੰਦਰ ਆਈ ਤਬਦੀਲੀ ਦਾ ਜ਼ਿਕਰ ਕਰਦੇ ਨੇ ਕਿ ਜਦੋਂ ਗੁਰੂ ਦੀ ਸ਼ਰਨ ਵਿੱਚ ਆ ਕੇ ਕੋਈ ਗੁਰੂ ਦੀ ਸਿੱਖਿਆ ਗ੍ਰਹਿਣ ਕਰਦਾ ਹੈ, ਉਹਦਾ ਜੀਵਨ ਬਿਲਕੁਲ ਨਿਰੋਵਾ ਤੇ ਪਹਿਲੇ ਜੀਵਨ ਨਾਲੋਂ ਵੱਖਰਾ ਜੀਵਨ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਦੋਂ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਸਿੱਖਿਆ ਪ੍ਰਾਪਤ ਕੀਤੀ ਤੇ ਉਹਦੇ ਬਾਅਦ ਜੀਵਨ ਦੇ ਵਿੱਚ ਇੱਕ ਪਲਟਾ ਆਇਆ, ਇੱਕ ਤਬਦੀਲੀ ਆਈ, ਜਿਹਦਾ ਜ਼ਿਕਰ ਭਾਈ ਸਾਹਿਬ ਜੀ ਕਰਦੇ ਕਹਿੰਦੇ ਨੇ ਦੁਬਿਧਾ ਨਿਵਾਰ। ਦੁਬਿਧਾ ਦਾ ਅਰਥ ਹੈ ਦਵੈਤ ਭਾਵ, ਦੂਜੈਗੀ ਜਿਹੜਾ ਭੇਦ ਭਾਵ ਕਰਨ ਵਾਲੀ ਬਿਰਤੀ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹ ਖਤਮ ਹੋ ਗਈ, ਦੁਬਿਧਾ ਖਤਮ ਹੋ ਗਈ। ਅਸਲ ਵਿੱਚ ਗੁਰਮਤਿ ਦਾ ਸਿਧਾਂਤ ਹੀ ਗੁਰੂ ਸਾਹਿਬ ਜੀ ਨੇ ਸਾਨੂੰ ਇਹੀ ਦਿੱਤਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੀ ਕੈ ਹੋਵੋ ਜੋੜੀ, ਗੁਰਮਤਿ ਬੈਸੋ ਸਫਾ ਵਿਛਾਈ। ਕਿ ਆਪਣੇ ਅੰਦਰ ਦੀ ਦੁਬਿਧਾ ਨੂੰ ਦੂਰ ਕਰਨਾ ਤੇ ਦੁਬਿਧਾ ਦੂਰ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਇਕੱਠੇ ਹੋ ਕੇ ਅਕਾਲ ਪੁਰਖ ਦੇ ਪਰਮੇਸ਼ਰ ਦੇ ਨਾਮ ਨਾਲ ਜੁੜਨਾ, ਸਤਿਗੁਰੂ ਦੀ ਮੱਤ ਦੇ ਧਾਰਨੀ ਬਣ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਇਹ ਗੁਰਮਤਿ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਜੋ ਇਸ ਮਾਰੇ ਸੋਈ ਜਤੀ, ਜੋ ਇਸ ਮਾਰੇ ਤਿਸ ਹੋਵੈ ਗਤੀ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਐਸਾ ਕੋਇ ਜੇ ਦੁਵਿਧਾ ਮਾਰਗ ਵਾਵੈ, ਇਸੈ ਮਾਰ ਰਾਜ ਜੋਗ ਕਮਾਵੇ। ਸਤਿਗੁਰੂ ਕਹਿੰਦੇ, ਕੋਈ ਐਸਾ ਜਿਹੜਾ ਆਪਣੇ ਅੰਦਰ ਦੀ ਦੁਵਿਧਾ ਨੂੰ ਖਤਮ ਕਰ ਦੇ, ਉਹ ਇਹਨੂੰ ਮਾਰਨ ਤੋਂ ਬਾਅਦ ਰਾਜ ਜੋਗ ਕਮਾਉਂਦਾ ਹੈ। ਕਹਿਣ ਤੋਂ ਭਾਵ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਦੁਵਿਧਾ ਨਾਸ਼ ਹੁੰਦੀ ਹੈ। ਗੁਰਮਤਿ ਦੀ ਕਮਾਈ ਕਰਨ ਦੇ ਨਾਲ ਦੁਰਮਤ ਨਾਸ਼ ਹੁੰਦੀ ਹੈ, ਦੁਵਿਧਾ ਨਾਸ਼ ਹੁੰਦੀ ਹੈ। ਹਾਂ, ਗੁਰੂ ਦੀ ਸ਼ਰਨ ਵਿੱਚ ਆ ਕੇ ਜੇ ਗੁਰੂ ਦੀ ਮੱਤ ਗ੍ਰਹਿਣ ਨਹੀਂ ਕੀਤੀ, ਗੁਰੂ ਦੀ ਸਿੱਖਿਆ ਤੇ ਨਾ ਚੱਲੇ, ਗੁਰੂ ਦੇ ਸ਼ਬਦ ਦੀ ਕਮਾਈ ਨਾ ਕੀਤੀ, ਗੁਰੂ ਸਾਹਿਬ ਦੇ ਉਪਦੇਸ਼ ਨੂੰ ਨਾ ਵਿਚਾਰਿਆ, ਮੰਨਿਆ ਨਾ, ਤੇ ਮਾਫ ਕਰਨਾ ਫਿਰ ਦੁਵਿਧਾ ਖਤਮ ਨਹੀਂ ਹੋਏਗੀ, ਬਲਕਿ ਦੁਵਿਧਾ ਹੋਰ ਵੱਧ ਜਾਏਗੀ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਆ ਕੇ ਗੁਰਮਤਿ ਦੇ ਧਾਰਨੀ ਬਣਾਂਗੇ, ਗੁਰੂ ਦੀ ਗੱਲ ਸੁਣਾਂਗੇ ਤੇ ਸਤਿਗੁਰੂ ਆਖੇਗਾ ਦੁਵਿਧਾ ਨਾ ਪੜੋ, ਕਿ ਭਾਈ ਦੁਵਿਧਾ ਵਿੱਚ ਨਾ ਪਾਓ, ਹਰ ਤਰ੍ਹਾਂ ਦੀ ਦਵੈਤ ਭਾਵ ਦਾ ਤਿਆਗ ਕਰ ਦਿਓ। ਦੁਜੈਗੀ ਨੂੰ ਸਤਿਗੁਰੂ ਜੀ ਕਹਿਣਗੇ ਆਪਣੇ ਅੰਦਰੋਂ ਬਾਹਰ ਕੱਢ ਦਿਓ। ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਦੀ ਮੱਤ ਦਾ ਧਾਰਨੀ ਗੁਰੂ ਦੀ ਸਿੱਖਿਆ ਤੇ ਚੱਲਦਾ ਤੇ ਸਭ ਤੋਂ ਪਹਿਲਾਂ ਉਹਦੇ ਅੰਦਰ ਇੱਕ ਜਿਹੜਾ ਸ਼ੁਭ ਗੁਣ ਪੈਦਾ ਹੁੰਦਾ ਕਿ ਦੁਵਿਧਾ ਨਿਵਾਰ, ਉਹ ਆਪਣੇ ਅੰਦਰੋਂ ਦੁਵਿਧਾ ਨੂੰ ਦੂਰ ਕਰਦਾ ਹੈ। ਵਰਨ ਆਬਰਨ ਹੋਏ ਵਰਨ ਵਿਖੈ, ਚਾਰ ਵਰਨ ਅਨੇਕ ਜਾਤੀਆਂ, ਇਹਨਾਂ ਦੇ ਵਿੱਚੋਂ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਜਿਹੜਾ ਹੈ ਉਹ ਰਹਿਤ ਹੋ ਜਾਂਦਾ ਹੈ। ਉਹ ਕਿਸੇ ਵਰਨ ਨੂੰ ਨਹੀਂ ਮੰਨਦਾ, ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ, ਉਹ ਕਿਸੇ ਤਰ੍ਹਾਂ ਦੇ ਭੇਦ ਭਾਵ ਦੇ ਨਾਲ ਨਹੀਂ ਆਪਣੇ ਆਪ ਨੂੰ ਤ੍ਰਿਪਤ ਕਰਦਾ। ਭਾਈ ਗੁਰਦਾਸ ਜੀ ਕਹਿੰਦੇ ਸਾਰੀਆਂ ਚੀਜ਼ਾਂ ਊਚਤਾ ਨੀਚਤਾ, ਭੇਦ ਭਾਵ, ਜਾਤ ਪਾਤ, ਵਰਨ, ਕੁਲ ਸਭ ਕੁਝ ਇਹਨਾਂ ਦਾ ਉਹ ਤਿਆਗ ਕਰ ਦਿੰਦਾ, ਇਹਨਾਂ ਤੋਂ ਮੁਕਤ ਹੋ ਜਾਂਦਾ ਹੈ। ਪਾਂਚ ਪਰਪੰਚ, ਜਿਹੜੇ ਪੰਜ ਪਰਪੰਚੀ ਨੇ, ਛਲ ਕਰਨ ਵਾਲੇ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਭਾਈ ਗੁਰਦਾਸ ਜੀ ਕਹਿੰਦੇ ਇਹਨਾਂ ਦੇ ਛਲ ਵਿੱਚ ਨਹੀਂ ਆਉਂਦਾ, ਇਹਨਾਂ ਤੋਂ ਰਹਿਤ ਹੋ ਜਾਂਦਾ। ਤੇ ਨਾ ਦਰਸ ਆਦਰਸ਼ ਹੈ, ਤੇ ਨਾ ਹੀ ਦਰਸ਼ਨ ਸ਼ਾਸਤਰ ਦੇ ਜਿਹੜੇ ਤਰਕ ਜਾਲ ਨੇ ਉਹਨਾਂ ਦੇ ਵਿੱਚ ਫਸ ਫਸਦਾ ਹੈ। ਦਰਸ਼ਨ ਸ਼ਾਸਤਰਾਂ ਦੀਆਂ ਕਰਮਕਾਂਡੀ ਗੱਲਾਂ ਦੇ ਵਿੱਚ ਨਹੀਂ ਪੈਂਦਾ। ਉਹ ਸਾਰੇ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਤੋਂ, ਹਰ ਤਰ੍ਹਾਂ ਦੇ ਪਖੰਡ ਤੋਂ ਨਿਰਲੇਪ ਹੋ ਜਾਂਦਾ ਹੈ, ਰਹਿਤ ਹੋ ਜਾਂਦਾ ਹੈ, ਜਿਹੜਾ ਗੁਰੂ ਦੀ ਸਿੱਖਿਆ ਨੂੰ ਕਮਾਉਂਦਾ ਹੈ। ਪਰਮ ਪਾਰਸ ਗੁਰ, ਭਾਈ ਗੁਰਦਾਸ ਜੀ ਕਹਿੰਦੇ ਨੇ ਸਤਿਗੁਰੂ ਪਰਮ ਪਾਰਸ ਨੇ। ਪਾਰਸ ਇੱਕ ਪੱਥਰ ਹੈ ਜਿਹਦੇ ਬਾਬਤ ਇਹ ਗੱਲ ਪ੍ਰਚਲਿਤ ਕੀਤੀ ਗਈ ਹੈ ਕਿ ਉਸ ਪਾਰਸ ਨੂੰ ਛੋਹ ਕੇ ਅੱਠ ਧਾਤਾਂ ਸੋਨੇ ਵਿੱਚ ਬਦਲ ਜਾਂਦੀਆਂ ਨੇ। ਲੋਹਾ, ਤਾਂਬਾ, ਜਿਸਤ ਆਦਿ ਇਹ ਅੱਠ ਧਾਤਾਂ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਉਹਨੂੰ ਪਰਸਣ ਤੋਂ ਬਾਅਦ ਉਹ ਅੱਠ ਧਾਤਾਂ ਸੋਨੇ ਦੇ ਰੂਪ ਵਿੱਚ ਬਦਲ ਜਾਂਦੀਆਂ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਜਿਹੜਾ ਹੈ ਇਹ ਸੱਚਾ ਪਾਰਸ ਹੈ। ਪੱਥਰ ਪਾਰਸ ਨੂੰ ਪਰਸ ਕੇ ਅੱਠ ਧਾਤਾਂ ਕੇਵਲ ਸੋਨਾ ਬਣ ਸਕਦੀਆਂ, ਪਾਰਸ ਨਹੀਂ। ਭਾਈ ਗੁਰਦਾਸ ਜੀ ਕਹਿੰਦੇ, ਪਰਮ ਪਾਰਸ ਗੁਰ ਸਤਿਗੁਰੂ ਪਰਮ ਪਾਰਸ ਹੈ ਤੇ ਸਤਿਗੁਰੂ ਨੂੰ ਪਰਸ ਛੋਹ ਕੇ ਪਾਰਸ ਭਏ। ਭਾਈ ਗੁਰਦਾਸ ਜੀ ਕਹਿੰਦੇ ਉਹਨੂੰ ਛੋਹਣ ਵਾਲੇ ਵੀ ਪਾਰਸ ਬਣ ਗਏ। ਧੰਨ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਭਾਈ ਲਹਿਣਾ ਜੀ, ਗੁਰੂ ਅੰਗਦ ਸਾਹਿਬ ਜੀ ਦੇ ਅੰਗਾਂ ਨਾਲ ਅੰਗ ਸੰਗ ਸਮਾਏ। ਸਤਿਗੁਰੂ ਨਾਲ ਐਸਾ ਸਪਰਸ਼ ਹੋਇਆ ਕਿ ਉਹ ਗੁਰੂ ਨਾਨਕ ਸਾਹਿਬ ਦਾ ਰੂਪ ਬਣ ਗਏ। ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰੂ ਪਾਰਸ ਗੁਰੂ ਨਾਨਕ ਸਾਹਿਬ ਨੂੰ ਪਰਸ ਕੇ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਗੁਰੂ ਦਾ ਰੂਪ ਬਣ ਗਏ। ਬਾਬਾ ਅਮਰਦਾਸ ਜੀ ਆਏ ਤੇ ਗੁਰੂ ਅੰਗਦ ਸਾਹਿਬ ਜੀ ਦੇ ਨਾਲ ਪਰਸ ਕੇ ਗੁਰੂ ਅੰਗਦ ਸਾਹਿਬ ਜੀ ਤੋਂ ਗੁਰੂ ਅਮਰਦਾਸ ਸਾਹਿਬ ਗੁਰੂ ਬਣ ਗਏ। ਗੁਰੂ ਰਾਮਦਾਸ ਜੀ ਆਏ, ਭਾਈ ਜੇਠਾ ਜੀ ਜਾਂ ਪਹਿਲਾ ਨਾਮ ਰਾਮਦਾਸ ਹੈ, ਤੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਪਰਸਣ ਤੋਂ ਬਾਅਦ ਉਹ ਗੁਰੂ ਨੂੰ ਪਰਸ ਕੇ ਕੰਚਨ ਤੇ ਲੋਕ ਬਣਦੇ ਵੇਖਦੇ ਸੀ ਕਿ ਪਾਰਸ ਨੂੰ ਪਰਸ ਕੇ ਕਹਿੰਦੇ ਸੋਨਾ ਬਣ ਜਾਂਦੇ ਨੇ, ਪਰ ਅਸਲ ਵਿੱਚ ਪਰਮ ਪਾਰਸ ਗੁਰੂ ਨੂੰ ਪਰਸਣ ਤੋਂ ਬਾਅਦ ਗੁਰੂ ਦੀ ਸ਼ਰਨ ਵਾਲੇ ਵਿੱਚ ਆਉਣ ਵਾਲੇ ਉਹ ਪਾਰਸ ਗੁਰੂ ਦਾ ਰੂਪ ਹੋ ਗਏ। ਸੰਸਾਰ ਉਹਨਾਂ ਨੂੰ ਅੱਜ ਮਾਣ ਸਤਿਕਾਰ ਕਰਦਾ, ਉਹਨਾਂ ਨੂੰ ਗੁਰੂ ਰੂਪ ਜਾਣ ਕੇ ਪੂਜਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਪਰਮ ਪਾਰਸ ਗੁਰ ਸਤਿਗੁਰੂ ਪਰਮ ਪਾਰਸ ਹੈ। ਪਰਸ ਗੁਰੂ ਨੂੰ ਛੂਹ ਕੇ ਪਾਰਸ ਭਏ, ਛੂਹਣ ਵਾਲੇ ਜਿਹੜੇ ਸੀ ਉਹ ਪਾਰਸ ਬਣ ਗਏ। ਭਾਈ ਗੁਰਦਾਸ ਜੀ ਕਹਿੰਦੇ ਲੋਕ ਉਹਨਾਂ ਦੀ ਸ਼ਰਨ ਵਿੱਚ ਆ ਕੇ ਆਪਣਾ ਜੀਵਨ ਸੋਨੇ ਵਰਗਾ ਬਣਾ ਰਹੇ ਨੇ। ਕਨਕ ਅਨਕ ਧਾਤ, ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਲੋਹਾ ਆਦਿ ਅਨੇਕ ਧਾਤਾਂ ਪਾਰਸ ਨਾਲ ਛੂਹ ਕੇ ਸੋਨਾ ਬਣ ਜਾਂਦੀਆਂ, ਆਪਾ ਅਪਰਸ ਹੈ, ਉਵੇਂ ਜਿਵੇਂ ਗੁਰੂ ਦਾ ਸਿੱਖ ਗੁਰੂ ਦੀ ਸ਼ਰਨ ਵਿੱਚ ਆ ਕੇ ਸਤਿਗੁਰੂ ਜੀ ਦੇ ਕੋਲੋਂ ਗੁਰਮਤਿ ਦੀ ਦਾਤ ਲੈ ਕੇ, ਭਾਈ ਗੁਰਦਾਸ ਜੀ ਕਹਿੰਦੇ ਨੇ ਅਪਰਸ ਭਾਵ ਨਿਰਲੇਪ ਹੋ ਜਾਂਦੇ, ਦੁਨਿਆਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ੇ ਵਿਕਾਰ ਮਾਇਕੀ ਪਦਾਰਥ ਤਿੰਨ ਗੁਣਾਂ ਤੋਂ ਨਿਰਲੇਪ ਹੋ ਜਾਂਦਾ। ਭਾਈ ਗੁਰਦਾਸ ਜੀ ਕਹਿੰਦੇ ਉੱਚੇ ਸੁੱਚੇ ਨਿਰਮਲ ਜੀਵਨ ਵਾਲਾ ਬਣ ਜਾਂਦਾ। ਨਵ ਦਵਾਰ ਪਾਰ, ਸਰੀਰ ਦੇ ਨੌ ਦਰਵਾਜ਼ੇ ਨੇ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਇਹਨਾਂ ਨੌ ਦਰਵਾਜ਼ਿਆਂ ਨੂੰ ਟੱਪਦੇ। ਕਿਵੇਂ? ਆਮ ਤੌਰ ਤੇ ਜਿਹੜਾ ਮਨੁੱਖ ਹੈ ਅੱਖਾਂ ਦੇ ਨਾਲ ਉਹ ਸੰਸਾਰ ਦੇ ਵਿਸ਼ੇ ਵਿਕਾਰਾਂ ਨੂੰ ਤੱਕਦਾ, ਅੱਖੀ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ, ਰੰਗ ਤਮਾਸ਼ਿਆਂ ਵਿੱਚ ਜਿਹੜਾ ਉਹ ਰਚਿਆ ਰਹਿੰਦਾ। ਕੰਨਾਂ ਦੇ ਨਾਲ ਕਈ ਤਰ੍ਹਾਂ ਦੇ ਗੀਤ ਸੰਗੀਤ ਸੁਣਨ ਦੇ ਵਿੱਚ ਰੁੱਝਾ ਰਹਿੰਦਾ। ਜੀਭਾਂ ਦੇ ਨਾਲ ਕਈ ਤਰ੍ਹਾਂ ਦੇ ਬੋਲ ਬੋਲਦਾ ਤੇ ਕਈ ਤਰ੍ਹਾਂ ਦੇ ਰਸ ਚੱਖਣ ਵਿੱਚ ਰੁੱਝਾ ਰਹਿੰਦਾ। ਚਮੜੀ ਦੇ ਨਾਲ ਕਈ ਤਰ੍ਹਾਂ ਦੀਆਂ ਚੀਜ਼ਾਂ ਨੂੰ ਸਪਰਸ਼ ਕਰਨ ਦੇ ਵਿੱਚ ਉਹ ਆਪਣਾ ਜੀਵਨ ਬਰਬਾਦ ਕਰ ਦਿੰਦਾ ਹੈ। ਇਸੇ ਤਰ੍ਹਾਂ ਨੌ ਦਰਵਾਜ਼ੇ ਜਿਹੜੇ ਸਰੀਰ ਦੇ, ਇਹਨਾਂ ਦੇ ਨਾਲ ਬਾਹਰੀ ਜਿਹੜੇ ਕਰਮਕਾਂਡ ਕਰਦਾ ਹੈ ਤੇ ਉਹਨਾਂ ਦੇ ਰਸ ਨੂੰ ਮਾਣਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਮੱਤ ਨੂੰ ਧਾਰਨ ਕਰਨ ਵਾਲਾ ਉਹ ਨੌ ਦਵਾਰ ਪਾਰ, ਨੌ ਦਰਵਾਜ਼ਿਆਂ ਦੇ ਰਸਾ ਕਸਾਂ ਤੋਂ ਪਾਰ ਹੋ ਜਾਂਦਾ ਹੈ। ਉਹਨੂੰ ਅੱਖਾਂ ਦੇ ਨਾਲ ਕੇਵਲ ਬ੍ਰਹਮ ਨਜ਼ਰ ਆਉਂਦਾ ਹੈ, ਕੰਨਾਂ ਦੇ ਨਾਲ ਕੇਵਲ ਬ੍ਰਹਮ ਸੁਣਦਾ ਹੈ ਤੇ ਰਸਨਾ ਦੇ ਨਾਲ ਕੇਵਲ ਬ੍ਰਹਮ ਨੂੰ ਜਪ ਕੇ ਉਹਦੇ ਰਸ ਨੂੰ ਮਾਣਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੌ ਦਵਾਰਿਆਂ ਨੂੰ ਟੱਪ ਜਾਂਦਾ ਹੈ, ਭਾਵ ਸੁਰਤ ਉਹਦੀ ਬਾਹਰਲੇ ਵਿਸ਼ੇ ਵਿਕਾਰਾਂ ਵੱਲੋਂ ਹਟ ਕੇ ਉਸ ਬ੍ਰਹਮਾਸਣ ਸਿੰਘਾਸਣ ਮੈਂ, ਬ੍ਰਹਮਾਸਣ ਦਾ ਅਰਥ ਦਸਮ ਦਵਾਰ ਕੀਤਾ ਹੈ। ਭਾਈ ਸਾਹਿਬ ਜੀ ਕਹਿੰਦੇ ਉਹ ਬ੍ਰਹਮ ਦਾ ਜਿੱਥੇ ਨਿਵਾਸ ਹੈ ਉਸ ਸਥਾਨ ਤੇ ਪਹੁੰਚ ਕੇ ਬ੍ਰਹਮ ਵਿੱਚ ਅਭੇਦ ਹੋ ਜਾਂਦਾ ਹੈ। ਨਿਝਰ ਝਰਨ ਰੁਚਤ, ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਇੱਕ ਰਸ ਜਿਹੜਾ ਅੰਮ੍ਰਿਤ ਨਾਮ ਦਾ ਰਸ ਝਰਦਾ ਹੈ ਉੱਥੇ, ਉਸ ਰਸ ਦਾ ਆਨੰਦ ਮਾਣਦਾ ਹੈ। ਰਚਤ ਨਾ ਅੰਨ ਰਸ ਹੈ, ਤੇ ਭਾਈ ਗੁਰਦਾਸ ਜੀ ਕਹਿੰਦੇ ਰੁਚਤ ਨਾ ਅੰਨ ਰਸ, ਉਹ ਹੋਰ ਕਿਸੇ ਰਸ ਕਸ ਦੇ ਵਿੱਚ ਰੁਚਦਾ ਨਹੀਂ, ਭਾਵ ਹੋਰ ਦੁਨੀਆ ਦੇ ਰਸ ਕਸ ਉਹਨੂੰ ਚੰਗੇ ਨਹੀਂ ਲੱਗਦੇ। ਉਹ ਕੇਵਲ ਇੱਕ ਅਕਾਲ ਪੁਰਖ ਦੇ ਨਾਮ ਰਸ ਦੇ ਵਿੱਚ ਹੀ ਆਨੰਦ ਮਾਣਦਾ। ਉਹਨੂੰ ਅੱਖਾਂ ਦੇ ਨਾਲ ਦੁਨੀਆ ਦੇ ਵਿਸ਼ੇ ਵਿਕਾਰ ਚੰਗੇ ਨਹੀਂ ਲੱਗਦੇ ਵੇਖਣੇ, ਰੰਗ ਤਮਾਸ਼ੇ ਚੰਗੇ ਨਹੀਂ ਲੱਗਦੇ, ਉਹਨੂੰ ਬ੍ਰਹਮ ਹੀ ਬ੍ਰਹਮ ਨਜ਼ਰ ਆਉਂਦਾ, ਉਹਨੂੰ ਅਨਹਦ ਨਾਦ ਸ਼ਬਦ ਚੰਗਾ ਲੱਗਦਾ। ਭਾਈ ਗੁਰਦਾਸ ਜੀ ਕਹਿੰਦੇ ਹੋਰ ਰਸਾਂ ਕਸਾਂ ਦੇ ਵਿੱਚ ਉਹਦਾ ਮਨ ਪਰਚਦਾ ਨਹੀਂ। ਗੁਰ ਸਿੱਖ ਸੰਧ ਮਿਲੇ। ਹੁਣ ਭਾਈ ਗੁਰਦਾਸ ਜੀ ਇਸ ਕਵਿਤ ਦੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ ਜਦੋਂ ਗੁਰੂ ਤੇ ਸਿੱਖ ਸੰਧ ਮਿਲੇ, ਭਾਵ ਦੋਨਾਂ ਦੋਨਾਂ ਦਾ ਮਿਲਾਪ ਹੋਇਆ, ਸੰਧੀ ਮਿਲਾਪ ਹੋਇਆ, ਗੁਰੂ ਤੇ ਸਿੱਖ ਆਪਸ ਵਿੱਚ ਮਿਲੇ। ਭਾਈ ਗੁਰਦਾਸ ਜੀ ਕਹਿੰਦੇ ਬੀਸ ਇੱਕ ਈਸ ਈਸ, ਨਿਸ਼ਚੈ ਤੌਰ ਤੇ ਜਾਣੋ ਕਿ ਗੁਰੂ ਨੇ ਕਿਰਪਾ ਕੀਤੀ ਤੇ ਸਿੱਖ ਨੂੰ ਈਸ਼ਵਰ ਦੇ ਨਾਲ ਜੋੜ ਦਿੱਤਾ। ਹੁਣ ਉਹ ਗੁਰਸਿੱਖ ਇੱਕ ਈਸ਼ਵਰ ਦੀ ਨਾਮ ਨੂੰ ਜਪਦਾ ਜਪਦਾ ਯਾਦ ਵਿੱਚ ਜੁੜ ਕੇ ਉਹਦੇ ਸਿਮਰਨ ਨੂੰ ਕਰਦਾ ਕਰਦਾ, ਅਭਿਆਸ ਕਰਦਾ ਕਰਦਾ ਇੱਕ ਈਸ਼ਵਰ ਦਾ ਰੂਪ ਹੋ ਗਿਆ। ਬੀਸ ਇੱਕ ਈਸ ਈਸ, ਬੀਸ ਬੀਸ ਵਿਸ਼ਵੇ ਸੰਸਾਰ ਦੇ ਵਿੱਚ ਪਰਚਿਆ ਹੋਇਆ ਮਨੁੱਖ ਗੁਰੂ ਦੀ ਸ਼ਰਨ ਵਿੱਚ ਆ ਕੇ ਇੱਕ ਨਾਲ ਜੁੜਿਆ ਤੇ ਭਾਈ ਗੁਰਦਾਸ ਜੀ ਕਹਿੰਦੇ ਹੁਣ ਉਹਨੂੰ ਈਸ ਈਸ, ਇੱਕ ਈਸ਼ਵਰ ਹੀ ਈਸ਼ਵਰ ਨਜ਼ਰ ਆਉਂਦਾ, ਇੱਕ ਈਸ਼ਵਰ ਦੇ ਵਿੱਚ ਉਹ ਅਭੇਦ ਹੋ ਗਿਆ। ਨਾਮ ਰਸ ਦੀ, ਨਾਮ ਅਭਿਆਸ ਦੀ ਅਤੁੱਟ ਕਮਾਈ ਦਾ ਸਦਕਾ ਭਾਈ ਗੁਰਦਾਸ ਜੀ ਕਹਿੰਦੇ ਉਹ ਪਰਮਾਤਮਾ ਵਿੱਚ ਅਭੇਦਤਾ ਪ੍ਰਾਪਤ ਕਰ ਲੈਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਉਹ ਅਕਾਲ ਪੁਰਖ ਦੇ ਵਿੱਚ ਇਉਂ ਅਭੇਦ ਹੋ ਜਾਂਦਾ ਹੈ ਜਿਵੇਂ ਪਾਣੀ ਪਾਣੀ ਵਿੱਚ ਅਭੇਦ ਹੁੰਦਾ ਹੋ ਜਾਂਦਾ ਹੈ। ਫਿਰ ਉਸ ਅਵਸਥਾ ਦੀ ਦਾਤ ਮਿਲਦੀ ਹੈ ਤੇ ਅਗਲੀ ਖੇਡ ਕੀ ਵਰਤਦੀ ਹੈ? ਭਾਈ ਗੁਰਦਾਸ ਜੀ ਕਹਿੰਦੇ ਅਨਹਦ ਇੱਕ ਰਸ ਵੱਜਣ ਵਾਲੀ ਜਿਹੜੀ ਨਾਮ ਦੀ ਧੁਨੀ ਹੈ, ਜਿਹਨੂੰ ਅਨਹਦ ਨਾਦ ਕਿਹਾ ਜਾਂਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਗਦ ਗਦ ਉਹ ਰਸ, ਉਹ ਅਨਹਦ ਨਾਦ ਦੀ ਧੁਨੀ ਉਹਨੂੰ ਸੁਣਦੀ ਹੈ ਤੇ ਉਸ ਧੁਨ ਨੂੰ ਸੁਣ ਕੇ ਉਹ ਗਦ ਗਦ ਹੋ ਜਾਂਦਾ ਹੈ, ਭਾਵ ਆਨੰਦਿਤ ਹੋ ਜਾਂਦਾ ਹੈ। ਅਭਰ ਭਰਸ ਹੈ, ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਹਿਰਦਾ ਅਭਰ ਕਦੇ ਵੀ ਭਰਦਾ ਨਹੀਂ, ਕਦੇ ਵੀ ਰੱਜਦਾ ਨਹੀਂ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਇੰਨਾ ਭੁੱਖਾ ਅੰਦਰ ਜਿਹੜਾ ਸਾਰੀਆਂ ਪੁਰੀਆਂ ਦੇ ਖਜ਼ਾਨਿਆਂ ਦੀਆਂ ਪੰਡਾਂ ਭਰਨ ਤੋਂ ਬਾਅਦ ਵੀ ਪ੍ਰਾਪਤ ਕਰਕੇ ਰੱਜਦਾ ਨਹੀਂ, ਗੁਰੂ ਸਿੱਖ ਦੇ ਮਿਲਾਪ ਤੋਂ ਬਾਅਦ ਗੁਰੂ ਦੀ ਕਿਰਪਾ ਦੇ ਨਾਲ ਨਾਮ ਦਾ ਅਭਿਆਸ ਕੀਤਾ, ਭਾਈ ਗੁਰਦਾਸ ਜੀ ਕਹਿੰਦੇ ਇਹ ਅਭਰ ਨਾ ਰੱਜਣ ਵਾਲਾ ਹਿਰਦਾ ਭਰਸ ਹੈ, ਭਰ ਜਾਂਦਾ, ਤ੍ਰਿਪ ਤ੍ਰਿਪਤ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਰੱਜ ਜਾਂਦਾ ਹੈ। ਕਿਉਂ? ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਬਿਨਾਂ ਸੰਤੋਖ ਨਹੀਂ ਕੋ ਰਾਜੇ। ਸੰਤੋਖ ਤੋਂ ਬਿਨਾਂ ਕੋਈ ਰੱਜ ਨਹੀਂ ਸਕਦਾ ਤੇ ਸੰਤੋਖ ਨਾਮ ਤੋਂ ਬਿਨਾਂ ਨਹੀਂ ਮਿਲਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਗੁਰੂ ਦੀ ਸ਼ਰਨ ਵਿੱਚ ਆ ਕੇ ਜਦੋਂ ਨਾਮ ਜਪਿਆ, ਹਿਰਦਾ ਤ੍ਰਿਪਤ ਹੋ ਗਿਆ ਤੇ ਹਰ ਤਰ੍ਹਾਂ ਦੀ ਭੁੱਖ ਮਿਟ ਗਈ। ਭਾਈ ਗੁਰਦਾਸ ਜੀ ਕਹਿੰਦੇ ਕਦੇ ਨਾ ਭਰਨ ਵਾਲਾ ਹਿਰਦਾ ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਜਪ ਕੇ ਤ੍ਰਿਪਤ ਹੋ ਜਾਂਦਾ ਹੈ, ਸੰਤੋਖ ਵਿੱਚ ਚਲੇ ਜਾਂਦਾ ਹੈ। ਸੋ ਇਸ ਕਵਿਤ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਤੇ ਸਿੱਖ ਦਾ ਮਿਲਾਪ ਜਦੋਂ ਹੁੰਦਾ ਹੈ ਤੇ ਉਹ ਜਿਹੜਾ ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਦਵੈਸ਼, ਦੁਬਿਧਾ, ਇਹਨਾਂ ਸਾਰੀਆਂ ਚੀਜ਼ਾਂ ਤੋਂ ਨਿਰਲੇਪ ਹੋ ਕੇ ਇੱਕ ਅਕਾਲ ਪੁਰਖ ਵਿੱਚ ਅਭੇਦਤਾ ਪ੍ਰਾਪਤ ਕਰ ਲੈਂਦਾ ਹੈ। ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਅਭਿਆਸ ਕਰਦਾ ਹੈ, ਉਹਦੇ ਅੰਦਰ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਤ੍ਰਿਪਤੀ ਆ ਜਾਂਦੀ ਹੈ, ਸੰਤੋਖ ਆ ਜਾਂਦਾ ਹੈ, ਉਹ ਅਕਾਲ ਪੁਰਖ ਦਾ ਰੂਪ ਹੋ ਜਾਂਦਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।